ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ, ਸਾਢੇ ਕੁ ਚਾਰ ਹੋ ਗਏ ਨੇ, ਜਾਣੀ ਸਾਢੇ ਚਾਰ ਪੌਣੇ ਪੰਜ ਹੋ ਗਏ ਨੇ। ਤੇ ਮੌਸਮ ਇੰਨਾ ਕੁ ਜ਼ਿਆਦਾ ਖਰਾਬ ਹੋਇਆ ਪਿਆ ਨਾ ਪਿਛਲੇ ਤਿੰਨ ਚਾਰ ਦਿਨਾਂ ਤੋਂ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ ਜਿਵੇਂ ਹਨਾ, ਧੂੰਆਂ। ਤੁਹਾਨੂੰ ਦੂਜਾ ਕੈਮਰਾ ਕਰਕੇ ਦਿਖਾਉਂਦੀ ਹਾਂ। ਆਹ ਦੇਖੋ, ਇਦਾਂ ਦਾ ਮੌਸਮ ਹੋਇਆ ਪਿਆ ਹੈ। ਤੇ ਤੁਸੀਂ ਸੁਣਾਓ ਜੀ ਸਾਰਿਆਂ ਦਾ ਤੁਹਾਡਾ ਕੀ ਹਾਲ ਚਾਲ ਹੈ? ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਠੰਡ ਦਾ ਕੀ ਹਾਲ ਚਾਲ ਹੈ? ਕਿਵੇਂ ਠੰਡ ਦਾ ਮੌਸਮ ਹੈ ਤੁਹਾਡੇ ਵੱਲ ਹਨਾ? ਸਾਡੇ ਵੱਲ ਤਾਂ ਅੱਜ ਹੋ ਗਈ ਥੋੜ੍ਹੀ ਜਿਹੀ ਠੰਡ, ਮੈਨੂੰ ਲੱਗ ਰਹੀ ਹੈ ਹੁਣ ਠੰਡ, ਠੰਡ ਜਿਹੀ ਲੱਗ ਰਹੀ ਹੈ, ਫੀਲ ਹੋ ਰਹੀ ਹੈ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ 'ਚ ਜਾ ਕੇ ਆਏ ਸੀ ਕਿ ਗੁਰਦੁਆਰਾ ਸਾਹਿਬ ਦਾ ਥੋੜ੍ਹਾ ਜਿਹਾ ਵਲੋਗ ਬਣਾਇਆ ਹੋਇਆ, ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਕੱਲ੍ਹ ਨੂੰ ਹੈਗਾ ਜੀ ਗੁਰਪੁਰਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਵਸ ਹੈ ਜੀ। ਤੇ ਗੋਹਾ ਮੈਂ ਸਵੇਰੇ ਪੱਥ ਸੀਗਾ, ਅੱਜ ਤਾਂ ਸਾਰੇ ਕੰਮ ਮੇਰੇ ਸਾਢੇ ਦਸ ਵਜੇ ਨੂੰ ਨਿਬੜ ਗਏ ਸੀਗੇ। ਆਹ ਦੋ ਢੇਰੀਆਂ ਛੱਡਤੀ ਮੈਂ ਕਿਉਂਕਿ ਪਾਣੀ ਸੁੱਕੀਆਂ ਸੀਗੀਆਂ, ਆਹ ਪੱਥੀਆਂ ਨਹੀਂ ਹੈਗੀਆਂ ਦੋ ਹੀ ਢੇਰੀਆਂ। ਇਹਨਾਂ ਨੂੰ ਚੱਕ ਕੇ ਭਈ ਇਹ ਨਾ ਸੁੱਟਵਾ ਦੂੰਗੀ ਕਿਉਂਕਿ ਜ਼ਿਆਦਾ ਸੁੱਕ ਗਈਆਂ ਇਹ। ਕਈ ਦਿਨਾਂ ਦਾ ਮੈਂ ਗੋਹਾ ਪੱਥਿਆ ਨਹੀਂ ਸੀਗਾ ਹਨਾ। ਦੋ ਕੁ ਢੇਰੀਆਂ ਇੱਥੇ ਸੀਗੀਆਂ, ਉਹ ਉੱਥੇ ਆਹ ਪਾਥੀਆਂ ਟੇਢੀਆਂ ਵਿੰਗੀਆਂ ਜਿਹੀਆਂ ਹੋ ਗਈਆਂ ਸਾਰੀਆਂ, ਇਹਨਾਂ ਨੂੰ ਸੈੱਟ ਕਰਨਾ। ਲੋ ਜੀ, ਆਪਾਂ ਕੱਢੀਏ ਮੱਝਾਂ ਬਾਹਰ ਹਨਾ, ਕਿਉਂਕਿ ਸਰਦਾਰ ਜੀ ਨੇ ਮੇਰੇ ਬੀਜ ਰਹੇ ਨੇ ਕਣਕ, ਵਿਚਾਰੇ ਸਵੇਰੇ ਚਲੇ ਜਾਂਦੇ ਨੇ, ਸ਼ਾਮ ਤੱਕ ਆਉਂਦੇ ਨੇ, ਰੋਟੀ ਵਗੈਰਾ ਉਹਨਾਂ ਦਾ ਸਾਰਾ ਖੇਤਾਂ ਜਾਂਦਾ। ਉਹ ਮੈਂ ਝਾੜੂ ਮਾਰਨਾ ਸੀਗਾ, ਮੇਰਾ ਤਾਂ ਪਾਪਾ ਜੀ ਮਾਰ ਗਏ ਝਾੜੂ, ਪਾਪਾ ਜੀ ਆਏ ਸੀਗੇ। ਆਹ ਦੇਖੋ, ਪਾਪਾ ਜੀ ਇਹ ਕਹਿ ਗਏ ਸੀਗੇ ਮੈਨੂੰ, ਕਹਿੰਦੇ ਬਸ ਤੂੰ ਨਾ ਮੱਝਾਂ ਕੱਢ ਦੀ ਬਾਹਰ। ਹਾਂ, ਕੱਖ ਵੀ ਪਾ ਤੇ ਥੋੜਾ ਸਾਫ਼ ਜਿਹਾ ਮਾਰ ਦਿੰਨੀ ਝਾੜੂ। ਹੁਣ ਤਾਂ ਮੌਸਮ 'ਚ ਪੈ ਗਿਆ ਫਰਕ, ਬਹੁਤ ਜ਼ਿਆਦਾ ਪੈ ਗਿਆ। ਸਵੇਰ ਦਾ ਠੀਕ ਸੀਗਾ, ਹੁਣ ਜਿਵੇਂ ਠੰਡ ਜਿਹੀ ਲੱਗ ਰਹੀ ਹੈ। ਸਗੋਂ ਮੈਂ ਖੇਤਾਂ 'ਚ ਰੋਟੀ ਫੜਾ ਕੇ ਆਈ ਅੱਜ ਦੁਪਹਿਰ ਦੀ, ਕਾਹਲੀ ਕਾਹਲੀ 'ਚ ਹਨਾ, ਕਿਉਂਕਿ ਅਸੀਂ ਗੁਰਦੁਆਰਾ ਸਾਹਿਬ 'ਚ ਜਾਣਾ ਸੀ, ਪਹਿਲਾਂ ਰੋਟੀ ਫੜਾ ਕੇ ਫਿਰ ਗੁਰਦੁਆਰਾ ਸਾਹਿਬ 'ਚ ਗਏ। ਲਓ ਜੀ, ਸਫਾਈ ਜੀ ਹੋ ਗਈ। ਇੱਕ ਵਾਰ ਚਲੋ ਐਂ ਪਾਪਾ ਜੀ ਚੱਕ ਗਏ ਸੀਗੇ ਗੋਹਾ ਵਗੈਰਾ, ਮਾਰ ਗਏ ਸੀਗੇ ਝਾੜੂ ਅੰਦਰ। ਦੁਪਹਿਰੇ ਕੱਖ ਮੈਂ ਪਾਏ ਸੀਗੇ। ਪਤਾ ਕੀ ਹੁੰਦਾ, ਜੇ ਕੱਖ ਪਾਏ ਹੁੰਦੇ ਨਾ ਫਿਰ ਮੈਨੂੰ ਮੱਝਾਂ ਬੰਨਣੀਆਂ ਸੌਖੀਆਂ ਹੁੰਦੀਆਂ ਨੇ, ਕਿਉਂਕਿ ਪਾਪਾ ਜੀ ਤਾਂ ਐਨ ਸੰਨੀ ਰਲਾਣਗੇ, ਤੂੜੀ ਗਰਮ ਗੇਰਨਗੇ ਹਨਾ ਉੱਪਰ ਅਚਾਰ ਵਗੈਰਾ। ਮੈਨੂੰ ਇਹ ਹੁੰਦਾ ਵੀ ਬੰਨੀਆਂ ਹੋਣ, ਪਾਪਾ ਜੀ ਫਿਰ ਇਹ ਸੋਚਦੇ ਆ ਵੀ ਚੱਲ ਇਹ ਕੰਮ ਨਿਬੇੜਦੀ ਨਿਬੇੜਦੀ ਬੰਨ ਦੂਗੀ, ਇਹੀ ਬਹੁਤ ਹੈ। ਸਾਰਾ ਦਿਨ ਕੰਮ ਕਾਰ ਹੀ ਨਿਬੜਦਾ ਹੈ। ਚੱਲ ਪਿੱਛੇ ਹੋ। ਇੱਕ ਤਾਂ ਪਤਾ ਇਹ ਕੀ ਕਰਨੀ ਹੈ, ਸਾਰੇ ਸੰਗਲ ਲਵੇੜ ਲੈਂਦੀਆਂ ਨੇ ਗੋਹੇ 'ਚ। ਚੱਲ ਹੋ ਪਿੱਛੇ ਹੋ, ਹੋ ਪਿੱਛੇ।
ਹਾਏ ਹਾਏ, ਕੰਨ ਮਾਰਤੇ ਆ। ਚਲ ਆ ਜਾ, ਆ ਜਾ, ਆ ਜਾ। ਸੁਣਨੀ ਤਾਂ ਹੀ ਮੈਂ ਦੂਜਾ ਨਵਾਂ ਸੂਟ ਕੱਢ ਕੇ ਆਈ ਸੀਗੀ। ਮੈਂ ਕਿਹਾ ਜੇ ਨਵਾਂ ਸੂਟ ਪਾ ਕੇ ਚਲੇਗੀ ਮੈਂ ਸਾਰਾ ਲਪੇਟ ਦੇਣੀ ਆ, ਤਾਂ ਹੀ ਜਿਹੜਾ ਸੂਟ ਪਾ ਕੇ ਆਈ ਹਾਂ। ਤੇ ਪੀ ਲੈ, ਪੀ ਲੈ ਪਾਣੀ। ਕੱਪੜੇ ਧੋਤੇ ਸੀਗੇ, ਨਾ ਸੁੱਕਣ ਨਾ ਵਾਸਤੇ, ਹੁਣ ਅੰਦਰ ਕਰ ਦੂੰਗੀ ਸਟੈਂਡ। ਰਾਤ ਨੂੰ ਪੱਖਾ ਚਲਾ ਦੂੰਗੀ, ਸੁੱਕ ਜਾਣਗੇ। ਮੱਛਰੀ ਜੀ ਇੱਕ ਤਾਂ ਬਾਹਲੀ ਹੋਈ ਪਈ ਹੈ। ਬਸ ਹੁਣ ਅੰਦਰ ਝਾੜੂ ਲਾ ਕੇ ਮੱਝਾਂ ਕੱਢ ਦੂੰਗੀ ਬਾਹਰ। ਅੰਦਰ ਪਾਪਾ ਜੀ ਨੇ ਕੱਖ ਲੈ ਕੇ ਆਣਗੇ, ਫਿਰ ਉਹ ਪਾਉਣਗੇ ਕੱਖ। ਉਹਦਾ ਬਰਸੀਨ ਵੀ ਆਪਣੀ ਹੋਊਗੀ ਥੋੜੀ ਥੋੜੀ। ਚਲ ਆ ਜਾ, ਆ ਜਾ, ਆ ਜਾ, ਛੇਤੀ ਕਰ, ਮੈਂ ਭਾਂਡੇ ਮਾਂਜਣੇ ਆ ਹਜੇ ਅੰਦਰ ਜਾ ਕੇ। ਹਜੇ ਭਾਂਡੇ ਪਏ ਨੇ ਮੇਰੇ ਮਾਂਜਣ ਦਾ। ਊਧਮ ਸਿੰਘ ਕੈਲੇ ਜੱਟ ਦੋ ਹਜ਼ਾਰ ਇੱਕੀ ਚ ਆਪਾਂ ਨੇ ਘਰ ਪਾਇਆ ਸੀ। ਹੁਣ ਇਹ ਸ਼ੈੱਡ ਵਗੈਰਾ, ਚੁਬੱਚਾ ਵਗੈਰਾ। ਬਾਈ, ਤੇਈ, ਚੌਵੀ, ਤੇਰਾਂ ਤਰੀਕ ਨੂੰ, ਅੱਜ ਚੌਦਾਂ ਹੈ ਹਨਾ, ਤਿੰਨ, ਬਾਈ, ਤੇਈ, ਚੌਵੀ, ਚੌਥਾ ਸਾਲ ਲੱਗ ਗਿਆ ਅੱਜ ਆਪਣੇ ਇਹ ਚੁਬੱਚਾ ਪਾਏ ਨੂੰ ਤੇ ਘਰ ਪਾਏ ਨੂੰ। ਤਿੰਨ ਸਾਲ ਕੰਪਲੀਟ ਹੋ ਗਏ। ਆ ਜਾ, ਜੀ ਨਹੀਂ ਕਰ ਰਿਹਾ ਉਹਨੂੰ। ਇੱਕ ਤਾਂ ਭਾਈ ਮੱਖੀ ਹੈ ਜੀ, ਛੋਟੀ ਛੋਟੀ ਮੱਛਰੀ ਜੀ ਬਾਹਲੀ ਹੋਈ ਪਈ ਹੈ। ਵਿਚਾਰੀ ਮੱਝਾਂ ਦਾ ਬੁਰਾ ਹਾਲ ਕਰਿਆ ਪਿਆ। ਡੀਜ਼ਲ ਸੁੱਟ ਦੂੰਗੀ ਉਹਦੇ ਉੱਪਰ, ਡੀਜ਼ਲ ਦਾ ਫੁਹਾਰਾ ਮਾਰ ਕੇ ਨਾ ਫਿਰ ਉਹ ਹੋ ਜਾਊਗਾ, ਸਾਰੀ ਮੱਛਰੀ ਜੀ ਉੱਡ ਜੂਗੀ। ਪੀ ਲੈ ਪਾਣੀ। ਦੁਪਹਿਰੇ ਨਾ ਮੇਰੇ ਨਵਾਂ ਸੂਟ ਪਾਇਆ ਹੋਇਆ ਸੀਗਾ ਜਦੋਂ ਮੈਂ ਮੱਝਾਂ ਅੰਦਰ ਕਰੀਆਂ, ਉਹ ਤਾਂ ਠੀਕ ਠਾਕ ਚਲੀ ਗਈ। ਇਹ ਪਹਿਲਾਂ ਇਹਨੂੰ ਪਤਾ ਨਹੀਂ ਲੱਗਿਆ, ਜਦੋਂ ਖੋਲੀ ਨਾ ਥੋੜੀ ਦੂਰ ਤੱਕ ਜਾ ਕੇ ਇਹਨੇ ਦੇਖਿਆ, ਕੀ ਹੋ ਗਿਆ ਤੈਨੂੰ, ਥੋੜੀ ਦੂਰ ਜਾ ਕੇ ਦੇਖੇ ਵੀ ਨਵਾਂ ਸੂਟ ਆਇਆ ਭਾਈ, ਇਹ ਤਾਂ ਭੱਜ ਗਈ ਸਿੰਗ ਜਿਹਾ ਲਾ ਕੇ। ਉਹ ਜਾ ਕੇ ਮਸਾਂ ਰੋਕੀ ਉੱਥੇ। ਤੇ ਮੱਖੀ ਮੱਖੀ ਬਹੁਤ ਲੱਗ ਰਹੀ ਹੈ, ਚਿੰਪੜੀਆਂ ਪਈਆਂ, ਮਤਲਬ ਪਤਾ ਨਹੀਂ ਨਲਾਈਆਂ ਨਹੀਂ ਹੈਗੀਆਂ ਦੋ ਤਿੰਨ ਦਿਨ ਤੋਂ, ਪਤਾ ਨਹੀਂ ਕੀ ਚੱਕਰ। ਕੱਲ ਨੂੰ ਦੇਖੂਗੀ ਮੋਟਰ ਚਲਵਾ ਕੇ ਨਾ ਨਲਵਾਉਂਗੀ ਨਹੀਂ। ਨਹੀਂ ਮੱਛੀ, ਬਸ ਇੱਕ ਮੱਛੀ ਰਹੀ ਹੋਈ ਸਾਡੇ ਚੁਬੱਚੇ 'ਚ, ਬਾਕੀ ਸਾਰੀਆਂ ਮੱਛੀਆਂ ਖਾ ਗਏ। ਹੈਲੋ, ਮੈਂ ਕਿਹਾ ਪਾਣੀ ਪਿਲਾ ਦੇਵਾਂ ਮੈਂ ਸਾਨੂੰ। ਹੁਣ ਠੰਡ ਜੀ ਲੱਗ ਰਹੀ ਹੈ ਹਨਾ, ਸਵੇਰੇ ਹੀ ਲੱਗ ਰਹੀ। ਓਹੋ, ਇੱਕ ਤਾਂ ਜਿਹੜੀਆਂ ਜਿਹਦੇ ਮੁੱਛਾਂ ਹੀ ਚੱਕ ਚੱਕ ਕੇ ਉੱਪਰ ਨੂੰ ਉਹ ਕਰਦਾ ਹੈ। ਸਵੇਰੇ ਮੇਰੇ ਦੂਸਰਾ ਸੂਟ ਪਾਇਆ ਨਾ ਨਵਾਂ, ਪਹਿਲਾਂ ਨੇ ਦੇਖਿਆ ਨਹੀਂ ਮੈਨੂੰ, ਤੇ ਦੇਖਿਆ ਹੀ ਨਹੀਂ ਵੀ ਆਹ ਕੌਣ ਆ ਗਿਆ, ਉਹ ਭੱਜ ਕੇ ਛਡਾ ਗਿਆ ਸੰਗਲ। ਹੁਣ ਵੀ ਦੇਖ ਰਹੀ ਸੀ, ਮੈਂ ਕਿਹਾ ਬਸ ਮੈਂ ਸਹੀ ਫੀਲ ਕਰਾਈ ਵੀ ਨਵੇਂ ਸੂਟ ਵਾਲਾ ਬੰਦਾ ਕੌਣ ਆ ਗਿਆ।
ਤਾਂ ਹੀ ਤਾਂ ਆਪਾਂ ਜੇ ਕਈ ਵਾਰ ਦੂਏ ਤੇ ਧਾਰ ਕਢਾਣੀ ਹੋਆ, ਅਗਲੇ ਕੀ ਚੁੰਨੀ ਚਾਨੀ ਦੇ ਦਿੰਦੇ ਹੈ ਵੀ ਇਹਨਾਂ ਨੂੰ ਪਤਾ ਨੀ ਲੱਗਣੇਗਾ।
ਹਾਂ ਹਾਂ ਹਾਂ, ਪਤਾ ਨਹੀਂ ਲੱਗੇਗਾ। ਆ ਕਰੂਗੀ ਉੱਪਰ, ਉਹ ਨਹੀਂ ਕਰਦੀ ਫਿਰ। ਇਹਦੀ ਮਾਂ ਵੀ ਤਾਂ ਕਰੇ ਕਰੇ ਦੀ ਫਿਰ।
ਹੂੰ।
ਨਹੀਂ ਕਿ ਮਾਂ ਤਾਂ ਆ ਗਈ ਸੱਚ।
ਲਓ ਜੀ, ਅੱਜ ਮੌਸਮ ਖੁੱਲਿਆ ਹੈ ਮਾੜਾ ਜਿਹਾ, ਧੁੱਪ ਚੜ ਗਈ ਸੀਗੀ। ਤੇ ਉਦਮ ਚੱਲਿਆ ਆਪਣੇ ਪਾਪਾ ਕੋਲੇ। ਦੇਖ ਲਓ, ਕੋਟੀ ਨਹੀਂ ਪਾਉਂਦਾ ਇਹ ਮੁੰਡਾ, ਬੜਾ ਖਰਾਬ ਹੈ ਬਈ। ਉਹ ਚੱਕ ਲਈ ਕੌਫੀ ਹੈ, ਆਣੇ ਪਾਪਾ ਨੂੰ ਚਾਹ ਦੁੱਧ ਦੇਣ ਚੱਲੇ ਹੁਣ ਉਹ। ਰੱਸੀ ਨੀਚੇ ਲਮਕ ਰਹੀ, ਸੁਣਦਾ ਕਿਹੜਾ ਹੈ ਇਹ ਇੱਕ ਤਾਂ। ਤੇ ਆਪਾਂ ਲਾਈ ਹੋਈ ਜੀ ਮਸ਼ੀਨ ਕੱਪੜੇ ਧੋਣ ਵਾਸਤੇ। ਤੇ ਅੱਜ ਹੈਗਾ ਜੀ ਗੁਰਪੁਰਬ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਅੱਜ। ਸਾਰਿਆਂ ਨੂੰ ਜੀ ਲੱਖ ਲੱਖ ਵਧਾਈਆਂ ਹੋਣ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ। ਤੇ ਆਪਾਂ ਗੁਰਦੁਆਰਾ ਸਾਹਿਬ 'ਚ ਜਾਏ ਸੀਗੇ, ਜਾਣਾ ਵੀ ਕੀ ਹੋਇਆ ਹਨਾ, ਅੱਜ ਬਸ ਗਏ ਵੀ ਲੇਟ ਹੋ ਗਏ ਕਿਉਂਕਿ ਅੱਜ ਮੇਰੇ ਝਾੜੂ ਪੋਚੇ ਵਾਲੀ ਆਈ ਨਹੀਂ ਸੀਗੀ, ਉਹਦੇ ਕਰਕੇ ਹਨਾ ਸਾਰੇ ਕੰਮ ਕਾਰ ਲੇਟ। ਚਲੋ ਜਾਏ ਫਿਰ ਵੀ ਆਪਾਂ ਆਪਣੀ ਹਾਜ਼ਰੀ ਭਰੇ ਬਾਬਾ ਜੀ ਕੋਲ ਜਾ ਕੇ, ਦੋ ਤਿੰਨ ਦਿਨ ਜਾਂਦੇ ਰਹੇ ਹਨਾ। ਤੇ ਬਸ ਹੁਣ ਕੱਪੜੇ ਧੋਣ ਲੱਗੀ ਮੈਂ, ਸਵੇਰੇ ਕੱਪੜੇ ਧੋ ਨਹੀਂ ਹੋਏ ਸੀਗੇ ਕਿਉਂਕਿ ਲੇਟ ਸੀਗੀ। ਮੈਂ ਕਿਹਾ ਚੱਲ ਹੁਣ ਮਸ਼ੀਨ ਲਾਈ ਹੋਈ ਹੈ, ਬਸ ਸਾਗ ਤੜਕ ਲੂੰਗੀ, ਸਾਗ ਪਿਆ ਹੈ ਆਪਣੇ ਕੋਲੇ, ਬਾਕੀ ਦੀਵੇ ਵਗੈਰਾ ਲਾਣੇ ਨੇ ਹਜੇ। ਪਹਿਲਾਂ ਮੈਂ ਕੱਪੜੇ ਕੱਢ ਕੇ ਨਾ ਇਹਦੇ ਵਿੱਚੋਂ ਫਿਰ ਉਹ ਕਰਦੀ ਹਾਂ, ਫਿਰ ਲਾਈਟਾਂ ਵਗੈਰਾ ਜਗਾਈਏ, ਦੀਵੇ ਬਾਲਣ ਦੀ ਤਿਆਰੀ ਕਰੀਏ। ਸਰਦਾਰ ਜੀ ਮੇਰੇ ਕਣਕ ਬੀਜਣ ਚ ਕਦੇ ਖੇਤ ਬਾਣ ਚ ਬੀਜੀ ਨੇ, ਐਤਕੀ ਤਾਂ ਕਣਕ ਲੇਟ ਹੋ ਗਈ। ਕੱਪੜੇ ਵੀ ਕੱਲ੍ਹ ਦੇ ਧੋਤੇ ਹੋਏ ਹਨ, ਕਿਤੇ ਧੁੱਪ ਨਿਕਲੀ ਅੱਜ ਸੁੱਕੇ ਨੇ ਮਸਾਂ ਉਹ। ਮੈਂ ਹੁਣ ਇਹ ਥੋੜੀ ਦੇਰ ਪਹਿਲਾਂ ਤਾਰ ਕੇ ਅੰਦਰ ਰੱਖ ਕੇ ਇਹਨਾਂ ਨੂੰ ਧੋ ਕੇ ਬਸ ਅੰਦਰ ਸੁੱਕਣੇ ਪਾ ਲੂੰਗੀ, ਰਾਤ ਨੂੰ ਪੱਖਾ ਲਾ ਦੂੰਗੀ। ਠੰਡ ਹੋ ਗਈ ਭਾਈ, ਮੌਸਮ ਚੇਂਜ ਹੋ ਗਿਆ, ਠੰਡ ਤੋਂ ਬਚੋ। ਸਵੇਰ ਦਾ ਮੈਂ ਵੀ ਸ਼ਾਲ ਲੈ ਲਿਆ ਸੀਗਾ, ਹੁਣ ਮੈਂ ਵੀ ਸ਼ਾਲ ਕੋਟੀ ਕੁਛ ਲਿੱਤਾ ਹੋਇਆ ਨਾ ਉਦਮ ਲਵੇ। ਪਤਾ ਨਹੀਂ ਕਿਉਂ ਠੰਡ ਨਹੀਂ ਲੱਗਦੀ ਹੈਗੀ ਜਵਾਕਾਂ ਨੂੰ, ਜਦੋਂ ਠੰਡ ਲੱਗ ਜਾਂਦੀ ਫਿਰ ਮੂੰਹ ਮੂੰਹ ਅੱਡ ਕੇ ਪੈ ਜਾਂਦੇ ਨੇ। ਇਹ ਬਾਅਦ ਚ ਪਾ ਦੂੰਗੀ, ਮਿੱਟੀ ਵਾਲੇ ਨੇ, ਬਸ ਆ ਪਾਣੀ ਭਰ ਜਾਵੇ, ਇੰਨੇ ਮੈਂ ਲਾਈਟਾਂ ਔਨ ਕਰ ਦਿੰਦੀ ਹਾਂ, ਕਹਿੰਦੇ ਨੇ ਆਂਡੀਆਂ ਜਗਾ ਦਿੰਦੀ ਹਾਂ। ਲਓ ਜੀ, ਲਾਈਟਾਂ ਆਪਾਂ ਨੇ ਜਗਾ ਤੀਆਂ, ਠੀਕ ਹੈ। ਆਪ ਕਦੇ ਨਾਲ ਖੇਡਣ ਲੱਗਿਆ ਵਾ। ਇਸ ਵਾਰ ਤਾਂ ਮੇਰੇ ਤੋਂ ਗੇਂਦੇ ਦੇ ਫੁੱਲ ਵਗੈਰਾ ਵੀ ਨੀ ਲਾ ਹੋਏ, ਟਾਈਮ ਹੀ ਨਹੀਂ ਲੱਗਿਆ ਹੈਗਾ। ਹੁਣ ਦੇਖੂੰਗੀ ਇਹਨੂੰ ਨਾ, ਕੱਲ੍ਹ ਨੂੰ ਲੈ ਕੇ ਆਉਂਗੀ ਗੇਂਦੇ ਦੇ ਫੁੱਲ। ਹੁਣ ਕਿਹੜੇ ਐ ਵੀ ਧੁੱਪ ਹੈ ਜਾਂ ਕੁਛ ਹੈ ਹਨਾ, ਕੱਲ੍ਹ ਜਦੋਂ ਵਿਹਲੀ ਹੋਊਂਗੀ ਨਾ ਉਦੋਂ ਇੱਥੇ ਗੇਂਦੇ ਦੇ ਫੁੱਲਾਂ ਦੀ ਪਨੀਰੀ ਲਿਆਉਂਗੀ, ਥੋੜ੍ਹੇ ਥੋੜ੍ਹੇ ਇਹਨਾਂ ਨੂੰ ਖੁਰਚ ਜੀ ਕੇ ਇਹ ਪੱਟ ਦੂੰਗੀ, ਥੋੜ੍ਹੇ ਥੋੜ੍ਹੇ ਲਾਣੇ ਸ਼ੁਰੂ ਕਰ ਦਿੰਦੀ ਹਾਂ। ਦੇਖਾਂ ਘੀਆ ਲੱਗੀ ਹੋਈ ਹੈ ਕੋਈ।
ਸੋਏ ਵਾਧੂ ਹੋ ਗਿਆ ਆਪਣੇ। ਆਹ ਕਣਕ ਬੀਜੀ ਸੀਗੀ ਆਪਣੇ ਡਰਮੀਆਂ ਚੋਂ ਕੱਢ ਕੱਢ ਕੇ, ਦੇਖਣ ਵਾਸਤੇ ਵੀ ਕਿੰਨੀ ਕੁ ਜੰਮਦੀ ਹੈ ਹਨਾ। ਛੋਟੇ ਛੋਟੇ ਚੂਹੇ ਜਿਹੇ ਲੱਗ ਰਹੇ ਨੇ ਕੀ ਇਹਦੇ। ਆਹ ਦੇਖੋ ਸੁੱਕ ਜਾਂਦੇ ਆ ਪਤਾ ਨਹੀਂ ਕਾਹ ਤੋਂ। ਇੱਕ ਉਹ ਲੱਗ ਰਿਹਾ ਛੋਟਾ ਜਿਹਾ, ਬਾਕੀ ਬੇਲ ਸਾਰੀ ਸੁੱਕੀ ਹੋਈ ਹੈ। ਇਹ ਟਮਾਟਰ ਲੱਗ ਰਹੇ ਨੇ, ਟਮਾਟਰ ਦੀਆਂ ਬੇਲਾਂ ਪਾਈਆਂ ਹੋਈਆਂ ਸੀਗੀਆਂ ਆਪਾਂ ਨੇ। ਪਿਆਜ਼ ਵਿੱਚੇ ਮਾਰ ਮੁਰ ਗਏ ਵਿਚਾਰੇ। ਇਸ ਵਾਰ ਤਾਂ ਪਿਆਜ਼ ਵੀ ਨਹੀਂ ਆਪਣੇ ਤੋਂ ਲਾ ਹੋਏ, ਟਾਈਮ ਹੀ ਨਹੀਂ ਲੱਗਿਆ। ਜਿੰਨੀ ਕੁ ਕਿਆਰੀਆਂ ਬੀਜਦੀਆਂ ਬੀਜਦੀਆਂ ਉਸ ਤੋਂ ਬਾਅਦ ਟਾਈਮ ਨਹੀਂ ਲੱਗਿਆ ਹੈਗਾ। ਲੋ ਜੀ, ਤੁਹਾਨੂੰ ਆਪਾਂ ਬਾਹਰ ਦਾ ਵਿਊ ਦਿਖਾਈਏ ਹੈ ਨਾ। ਕਾਫੀ ਦਿਨ ਹੋ ਗਏ ਨਾ ਆਪਾਂ ਇੱਧਰ ਉੱਧਰ ਘੁੰਮੇ ਫਿਰੇ, ਨਾ ਬਾਹਰ ਦਾ ਵਿਊ ਦਿਖਾਇਆ। ਅਮਰੂਦ ਭਾਈ ਸਾਡਾ ਟੇਢਾ ਹੋ ਗਿਆ। ਅਮਰੂਦ ਨੂੰ ਅਮਰੂਦ ਬਾਹਲੇ ਲੱਗ ਗਏ, ਇੱਕ ਸਾਈਡ ਨੂੰ ਝੁਕ ਗਿਆ ਅਮਰੂਦ। ਧਨੀਆ ਵੀ ਚਲੋ ਠੀਕ ਹੋ ਗਿਆ। ਗੋਭੀ ਦਾ ਫੁੱਲ ਦੇਖਣ ਲੱਗਿਆ ਆਣ, ਕੋਈ ਕੋਈ ਨਹੀਂ ਲੱਗਿਆ ਹਜੇ ਤਾਂ ਗੋਭੀ ਦਾ ਫੁੱਲ ਆਣ। ਅਮਰੂਦ ਤੋੜੀਏ ਕੋਈ। ਇਹ ਅਮਰੂਦ ਨੇ ਜਿਹੜਾ ਸਾਡਾ ਬਾਰਾਂ ਮਹੀਨੇ ਤੀਹ ਦਿਨ ਅਮਰੂਦ ਲੱਗਦੇ ਨੇ ਇਹਦੇ ਉੱਪਰ। ਦੇਖ ਲਓ ਨਾ, ਠੰਡਾਂ 'ਚ ਵੀ ਆਪਾਂ ਨੂੰ ਕਿੰਨੇ ਅਮਰੂਦ ਖਾਧੇ ਤੇ ਨਾ ਕਾਟੋਂ ਅਮਰੂਦ ਨਹੀਂ ਛੱਡਦੀਆਂ ਹੈਗੀਆਂ। ਆਹ ਦੇਖੋ ਕਿਵੇਂ ਟੇਢਾ ਹੋਇਆ ਪਿਆ ਵਿਚਾਰਾ, ਕਿਉਂਕਿ ਇਹਤੇ ਵਜਨ ਜ਼ਿਆਦਾ ਹੋਇਆ ਪਿਆ ਅਮਰੂਦਾਂ ਦਾ। ਜ਼ਿਆਦਾ ਇਹਨੂੰ ਕਿਸੇ ਡੰਡੇ ਦਾ ਸਹਾਰਾ ਲੈਣਾ ਪਊਗਾ, ਨਹੀਂ ਇਹਦੀ ਟਾਹਣੀ ਟੁੱਟ ਜੂਗੀ। ਅਮਰੂਦ ਬਾਹਲੇ ਮਿੱਠੇ ਨੇ ਇਹ ਅਮਰੂਦ। ਉਹ ਦੇਖੋ ਉੱਪਰ ਕਾਟੋਂ ਨੂੰ ਖਾਧਾ ਹੋਇਆ ਅਮਰੂਦ। ਇੱਕ ਤਾਂ ਇਹਦੇ ਅਮਰੂਦ ਮਿੱਠੇ ਹੁੰਦੇ ਨੇ, ਇੱਕ ਬੀਜ ਬਿਲਕੁਲ ਨਹੀਂ ਹੁੰਦਾ ਹੈਗਾ। ਹੁਣ ਤਾਂ ਫਿਰ ਵੀ ਵੱਡੇ ਹੋ ਗਏ ਅਮਰੂਦ, ਪਿਛਲੀ ਵਾਰ ਤਾਂ ਜਮਾਂ ਛੋਟੇ ਛੋਟੇ ਸੀਗੇ, ਪਰ ਇਹ ਕੱਚੇ ਵੀ ਮਿੱਠੇ ਲੱਗਦੇ ਨੇ। ਪਿਛਲੀ ਵਾਰੀ ਮੈਂ ਇਹਨੂੰ ਬੰਨਿਆ ਸੀ ਇੱਕ ਡੰਡੇ ਨਾਲ ਵੀ ਅਮਰੂਦ ਇਹਦੇ ਉੱਪਰ ਨੂੰ ਜਾਣਾ, ਉਹ ਹੁਣ ਦੂਜੇ ਪਾਸੇ ਹੋ ਗਿਆ। ਇਹ ਤਾਂ ਕੱਚੇ ਨੇ, ਥੋੜੇ ਦਿਨਾਂ 'ਚ ਪੱਕ ਜਾਣਗੇ। ਵਿੱਚ ਨੂੰ ਤਾਂ ਇੰਨੇ ਜ਼ਿਆਦਾ ਸੁੰਡੇ ਹੋ ਗਏ ਸੀ ਗੋਭੀ ਦੇ ਉੱਪਰ ਨਾ, ਬਿਲਕੁਲ ਗੋਭੀ ਨਹੀਂ ਛੱਡੀ ਸੀਗੀ। ਮੇਰੇ ਕਿਸੇ ਭੈਣ ਭਾਈ ਨੇ ਵੀ ਕਿਹਾ ਸੀ, ਕਹਿੰਦੇ ਤੁਸੀਂ ਲੱਸੀ ਦੀ ਸਪਰੇਅ ਕਰ ਦਿਓ। ਆਪਾਂ ਲੱਸੀ ਦੀ ਸਪਰੇਅ ਕਰੀ ਸੀਗੀ ਤੇ ਸੁੰਡੇ ਵਗੈਰਾ ਸਾਰੇ ਹਟ ਗਏ। ਹੁਣ ਤਾਂ ਬਹੁਤ ਜ਼ਿਆਦਾ ਸੁੰਡੇ ਰਹੇ ਨਹੀਂ ਹੁਣ ਬਿਲਕੁਲ ਵੀ। ਲਓ ਜੀ, ਹੁਣ ਚੱਲੀਏ ਆਪਾਂ ਅੰਦਰ। ਬੀਬੀਆਂ ਬਿਨਾਂ ਚੁੰਨੀਆਂ ਦੇ ਫਿਰਦੀ ਦੀਆਂ।
ਹਾਂਜੀ, ਲੋ ਜੀ, ਆ ਗਏ। ਲੋ। ਠੀਕ ਠੀਕ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਚ ਆਏ, ਠੀਕ ਹੈ। ਅੱਜ ਗੁਰਪੁਰਬ ਦਾ, ਮਤਲਬ ਕਿ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਨੇ ਤੇ ਇੱਥੇ ਬੀਬੀਆਂ ਸਾਰੀਆਂ ਸੇਵਾ ਕਰ ਰਹੀਆਂ ਨੇ। ਆਪਾਂ ਹੁਣੇ ਹੁਣੇ ਆਏ ਹਾਂ। ਉਧਰ ਪ੍ਰਸ਼ਾਦ ਬਣ ਰਿਹਾ ਜੀ, ਉਧਰ ਦਿਖਾ ਦਿਓ।
ਲੈ ਜੀ, ਚਾਹ ਲੈ ਲਓ। ਇੱਧਰ ਰੱਖ ਦੇ।
ਹਾਂਜੀ, ਚਲੋ ਦੇ ਦਿੰਦੇ ਜੀ। ਮੈਂ ਰੱਖਾਂ ਚਾਹ। ਚਾਹ ਦੇ ਵਿੱਚ ਮਿਰਚ ਪੈ ਗਈ ਸੀ। ਪਹਿਲਾਂ ਅਸੀਂ ਮਿਰਚ ਜਿਹਾ ਮਾਰਦਾ ਤਾ, ਹੁਣ ਮਤਲਬ ਕਿ ਥਕਾਵਟ ਜਿਹੀ ਹੁੰਦੀ ਪੈਣ ਲੱਗੀ ਜਾਂਦੀ, ਫਿਰ ਮੈਂ ਕਿਹਾ ਚੱਲ ਚੱਲੀਏ, ਦੇਖੀ ਜਾਊਗੀ।
ਆਇਆ ਕਰੋ, ਕੱਲ ਨੂੰ ਵੀ ਆ ਜਾਇਓ।
ਕੱਲ
ਕੱਲ ਨੂੰ ਨਗਰ ਕੀਰਤਨ ਆਊਗਾ ਨਾ?
ਅੱਛਾ, ਅੱਜ ਤਾਂ ਨਹੀਂ ਹੈਗਾ?
ਨਹੀਂ, ਕੱਲ ਨੂੰ ਆਏਗਾ ਉਹਦਾ।
ਅੱਛਾ, ਕੱਲ ਨੂੰ ਹੈ। ਕੱਲ ਨੂੰ ਕਿਆ ਦਿਨ ਹੈ? ਵੀਰਵਾਰ। ਤੇਰਾ ਫੋਨ ਆ ਰਿਹਾ।
ਵੀਰਵਾਰ ਹੈ ਕੱਲ ਨੂੰ।
ਜਵਾਕਾਂ ਨੂੰ ਤਾਂ ਛੁੱਟੀ ਹੋਣੀ ਕੱਲ ਨੂੰ, ਫਿਰ ਜਵਾਕਾਂ ਦਾ ਆਣੇ ਦਾ ਟਾਈਮ ਹੋ ਗਿਆ। ਹੋਲੀ ਐਂਜਲ ਚ ਰਾਜਪੁਰੇ ਜੀ।
ਹੈਲੋ, ਹਾਂਜੀ।
ਅਵਨ। ਉਧਰ ਚੀਨੀ ਆ ਕਰ ਆ ਜਾ ਰਸਾ। ਲੋ ਜੀ, ਸਾਡੇ ਬਾਬਾ ਜੀ ਇੱਧਰ ਲੰਗਰ ਛਕ ਰਹੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਉਹ ਆਪਣੇ ਡੱਬੇ ਲੈ ਜਾਇਓ ਜੀ ਹੈ।
ਹਾਂਜੀ।
ਪਵਾ ਕੇ ਲੈ ਕੇ ਜਾਇਓ।
ਲੰਗਰ ਕੀ ਕਾਹਨੂੰ ਖੇਚਲਾਂ ਕਰ ਰਹੇ ਜੀ?
ਨਾ ਨਾ, ਖੇਚਲਾ ਨਹੀਂ, ਲੰਗਰ ਪਵਾ ਕੇ ਲੈ ਕੇ ਜਾਇਓ।
ਠੀਕ ਹੈ ਜੀ।
ਹਾਂਜੀ ਹਾਂ। ਤੇ ਭਾਈ ਬਿਲਕੁਲ ਠੀਕ ਹੈ।
ਲੋ ਜੀ, ਇੱਧਰ ਰੋਟੀਆਂ ਚੋਪੜ ਹੋ ਰਹੀਆਂ ਨੇ। ਇੱਧਰ ਸ਼ਾਮ ਦੇ ਲੰਗਰ ਦੀ ਤਿਆਰੀ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਜੀ। ਇੱਧਰ ਲੰਗਰ ਛਕਣ ਦੀ ਤਿਆਰੀ ਹੋ ਰਹੀ ਹੈ।
ਅੱਛਾ।
ਇੱਧਰ ਹੀ ਨੂੰ ਜਾ ਹੋਊਗਾ, ਉਧਰ ਨੂੰ ਜਾ ਹੋਊਗਾ ਹਨਾ?
ਲੰਗਰ ਹਾਂ, ਇੱਧਰ ਨੂੰ ਵੀ ਚਲੇ ਜਾਂਦੇ ਆ।
ਚਲੋ ਕੋਈ ਨਹੀਂ, ਉਧਰ ਨੂੰ ਚਲੇ ਜਾਈਏ। ਇਹ ਹੈਗੇ ਸਾਡੇ ਪਿੰਡ ਦਾ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ।
ਉਹ ਉੱਥੇ ਤੇ ਪਲੇਟਾਂ ਲਿਆਉਣੀਆਂ ਮੈਨੂੰ ਵਿੱਚ। ਦੇਖੀ ਛੋਟੀ ਜਿਹੀ ਕੁੜੀ, ਦੇਖੀ ਦੇਖੀ ਦੇਖੀ, ਆ ਦੇਖ, ਉਹ ਹੈ ਪਲੇਟਾਂ।
ਜੇ किसी के बाद ਥੱਲੇ ਨਹੀਂ ਬੈਠਾ ਹੈਗਾ, ਮੰਜਾ ਡਾਊਨ ਕਰਨਾ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ?
ਗਿਆਰਾਂ ਵੱਜ ਗਏ ਤੁਹਾਡੇ।
ਹਾਂਜੀ, ਅਸੀਂ ਖੇਤਾਂ ਵਿੱਚ ਚਲੇ ਗਏ ਤੇ ਨਾ ਰੋਟੀ ਦੇਣ, ਉਧਰ ਦੇ ਆਏ ਆ ਜਾ ਕੇ ਖੇਤਾਂ 'ਚ ਤੇ ਰੋਟੀ ਦੇ ਕੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਧੰਨ ਭਾਗ ਤੁਸੀਂ ਆਇਆ ਕਰੋ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਸੀਂ ਇਹ ਅਨਾਉਂਸਮੈਂਟ ਹੋ ਜਾਣਾ, ਪਤਾ ਕਿਆ ਹੈ ਜੀ, ਅਸੀਂ ਹੁਣ ਮਤਲਬ ਕਿ ਦੀਵਾਲੀ ਕਰਕੇ ਬੀਜੀ ਚੱਲ ਰਹੇ ਸੀਗੇ, ਉਰੇ ਸਾਫ ਸਫਾਈ ਸਾਰਾ ਕੁਝ, ਨਹੀਂ ਤਾਂ ਅਸੀਂ ਤੁਹਾਡੇ ਕੋਲ ਗਰਾਹੀ ਵੀ ਦੇ ਕੇ ਆਵਾਂਗੇ ਤੇ ਕਹਿ ਕੇ ਵੀ ਆਵਾਂਗੇ। ਤੁਸੀਂ ਜਦ ਅਨਾਉਂਸਮੈਂਟ ਹੋ ਜਾਓ, ਸਮਝ ਲਓ ਵੀ ਗੁਰੂ ਸਾਹਿਬ ਦੇ ਘਰ ਤੇ ਤੁਹਾਨੂੰ ਆਵਾਜ਼ ਆ ਗਈ। ਤੁਸੀਂ ਇੰਨੀ ਗਰਾਹੀ ਦਿੰਦੇ ਆ ਵੱਧ ਚੜ ਕੇ, ਦਾਣੇ ਫੱਕੇ ਦੀ ਵੀ ਹਰ ਤਰ੍ਹਾਂ, ਫਿਰ ਤੁਸੀਂ ਆ ਕੇ ਮਾੜਾ ਜਿਹਾ ਇੱਥੇ ਵੀ ਦਰਸ਼ਨ ਦਿਓ ਕਰੋ ਨਾ।
ਅੰਕਲ, ਸਤਿ ਸ਼੍ਰੀ ਅਕਾਲ।
ਸਾਰੇ ਵਾਸਤੇ ਲੰਗਰ ਲੈ ਕੇ ਜਾਣਾ ਜੀ।
ਅੱਛਾ, ਇਹਨਾਂ ਦੀ ਫੋਟੋ ਬਣਾ ਰਹੇ, ਸੌਰੀ, ਉਹ ਵਿੱਚ ਆ ਗਿਆ।
ਕੀ ਬਾਤ ਹੈ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ?
ਹਾਂਜੀ ਹਾਂ, ਲੇਟ ਹੋ ਗਿਆ ਅੱਜ। ਮੈਂ ਰਾਤੀ ਵੀ ਫੋਨ ਕੀਤਾ ਸੀ।
ਮੈਂ ਤਾਂ ਤੁਸੀਂ ਰਾਤ ਸੱਤ ਵਜੇ ਫੋਨ ਕਰ ਲਿਆ, ਉਹ ਫੋਨ ਮੇਰਾ ਘਰੇ ਪਿਆ।
ਅੱਛਾ, ਲੰਗਰ ਚੱਲਿਆ ਨਾ ਜਦੋਂ ਮੈਂ ਤਾਂ ਲੰਗਰ ਛਕ
ਨਾ ਨਾ
ਨਾ ਫਿਰ ਗਿਆ ਪਾਲੇ ਕਿਹੜੇ ਸਾਰਾ ਕੁਝ ਹੈ, ਖਾਣਾ ਵੀ ਹੈ, ਛਕਣੇ ਵਾਸਤੇ ਬਣਾਇਆ ਹੈ ਨਾ।
ਓਹੋ, ਸੌਰੀ। ਚਲੇ ਗਏ ਨਾ ਖੇਤਾਂ 'ਚ ਰੋਟੀ ਦੇ ਕੇ ਆਏ ਆ।
ਤੇ ਦੋਨੋਂ ਲੈ ਕੇ ਆਈ ਆ, ਤੇਰੀ ਫੋਟੋ ਬਣਾ ਰਹੇ ਆ। ਹੋਰ ਕਿਆ?
ਸਤਿ ਸ਼੍ਰੀ ਅਕਾਲ।
ਉਹ ਤੇਰਾ ਤੇਰਾ ਬਾਬਾ ਤਾਂ ਅੰਦਰ ਬੰਦ ਕਰ ਦਿਆ। ਮੈਂ ਕਹਿ ਕੇ ਵੀ ਆਇਆ ਸੀ ਬੀਬੀ ਨੂੰ।
ਹਾਂ।
ਬਲਿੰਦਰ, ਮੈਂ ਬਲਿੰਦਰ ਨੂੰ ਕਹਿ ਕੇ ਵੀ ਆਇਆ ਸਾਰੀ ਗੱਲ। ਮੈਂ ਕਿਹਾ ਵੀ ਇਦਾਂ ਦੀ ਗੱਲ ਹੈ, ਤੁਸੀਂ ਅੰਦਰ ਰਹੋਗੇ ਤਾਂ ਟੈਨਸ਼ਨ ਹੋਏਗੀ, ਬਾਹਰ ਨੂੰ ਮਾੜਾ ਮੋਟਾ ਬੈਠ। ਘਰਦਿਆਂ ਨੂੰ ਵੀ ਨੇ ਕਹਿ ਕੇ ਆਇਆ, ਮੈਂ ਕਿਹਾ ਇਕੱਲੇ ਨਹੀਂ। ਬਾਕੀ ਰਹਿ ਗਿਆ ਜੇ ਆਪਾਂ ਫੀਲ ਨਾ ਕਰੀਏ ਤਾਂ, ਜੇ ਆਪਾਂ ਫੀਲ ਕਰਦੇ ਆ ਤਾਂ ਦੁੱਖ ਵੱਧਦਾ ਆ, ਘਟਦਾ ਨਹੀਂ।
ਉਹੀ ਜੇ ਆਪਾਂ ਸੋਚਦੇ ਹਾਂ ਸਾਨੂੰ ਆਹ ਬਿਮਾਰੀ ਲੱਗੀ ਹੈ ਨਾ, ਬੰਦਾ ਉਸੇ ਝੋਰਾ ਖਾਈ ਜਾਂਦਾ।
ਹੁਣ ਤਾਂ ਮੈਨੂੰ ਬਾਈਪਾਸ ਸਰਜਰੀ ਵਾਸਤੇ ਦੁਬਾਰੇ ਮੈਂ ਰੈਫਰ ਮੰਗ ਰਿਹਾ ਸੀ। ਉਹ ਕਹਿੰਦੇ ਪਟਿਆਲੇ ਜਿੱਥੇ ਜਿਹੜੇ ਮਰਜ਼ੀ ਹੁਣ ਛੁੱਟੀ ਲੈ ਲੈ। ਮੈਂ ਕਹਿੰਦਾ ਇਹ ਫੋਟੋ, ਉਹ ਕਹਿੰਦੇ ਫੋਟੋ ਦਾ ਫਾਈਲ। ਮੈਂ ਕਿਹਾ ਫਾਈਲ ਘਰ ਹੈ। ਉਹਨੇ ਮੰਨਿਆ ਨਹੀਂ ਤੇ ਮੈਂ ਕਿਹਾ ਫਾਈਲ ਲੈ ਕੇ ਜਾਣਾ ਫੋਟੋ। ਉਸ ਤੋਂ ਬਾਅਦ ਫਿਰ ਇੱਧਰ ਆ ਗਿਆ, ਪਰਮਾਤਮਾ ਨੇ ਸੁਣ ਲਿਆ।
ਬਸ ਘਰ ਦੇ ਕੰਮ ਧੰਦੇ ਕਿਆ ਕਰੀਏ।
ਮੈਨੂੰ ਕਿ ਇਸ ਕੇ ਕੇ ਇਕੱਠੇ ਕੀ ਕਰਨ ਲੱਗੇ ਫਿਰ ਉੱਤੇ
ਓਏ ਨਾ ਕੀ ਕਰਨ ਲੱਗੀ ਵੀ ਹੈ?
ਕੁਛ ਨਹੀਂ ਕਹਿੰਦੀ ਉਹ।
ਚੱਲ ਆ ਜਾ।
ਆ ਜਾ, ਆ ਜਾ। ਅੱਛਾ ਕੋਲ ਅੰਦਰ।
ਲੋਹੇ ਵਾਲਾ ਬੈੱਡ ਮੈਂ ਇੱਧਰ ਸਾਫ਼ ਕਰਾ ਕੇ ਇੱਧਰਲੇ ਪਾਸੇ ਬਿਠਵਾ ਦੇ, ਜਿੱਧਰ ਬਿਜਲੀ ਉੱਤੇ ਉੱਪਰ ਬਾਲ ਅੰਦਰ ਤੋਂ ਬਿਸਤਰਾ ਕੱਢ ਲਿਆ ਹੋਊਗਾ, ਆਪਾਂ ਨਹੀਂ ਹੈ ਵਾ।
ਵੀਰ ਉੱਥੇ ਇਹਨੂੰ ਐਂ ਰੱਖ ਕੇ ਟੱਪ ਦੇ ਉੱਪਰ ਐਂ ਧੋ ਦੋ।
ਬਲ ਪਿਆ ਵਾ ਯਾਰ ਪੈਰ।
ਨਾ ਜੀ, ਉਹ ਪਿਆ ਥੈਲਾ ਪਿਆ। ਆ ਦੀਦੀ, ਇੱਕ ਬਾਲਟੀ ਹੋਰ ਦੇ ਦਿਓ। ਉਰੇ ਇਹਨੂੰ ਕਿਆ ਆ ਗਿੱਲੇ, ਇਹਨੂੰ ਉੱਧਰ ਕਰ ਦੋ। ਮੈਂ ਲਿਆਵਾਂ ਜੀ। ਇਹ ਫਿਰ ਇਹ ਟਮਾਟਰ ਕੱਟ ਲੈਣੇ ਨੇ। ਚਾਚੀ ਆ ਇੱਧਰ ਆ, ਚਾਬੀ ਚੱਕ ਲੈ। ਇੱਕ ਨਾ ਹੱਥ।
ਉਹ ਨਾ ਸ਼ੂਜ਼ ਪਾਏ ਵੇ।